ਜੋ ਵੀ ਉਸ ਦਿਨ ਜਗਜੀਤ ਸਿੰਘ ਖਲੀ ਵੀਰ ਨਾਲ ਹੋਇਆ ਆ ਅਸੀਂ ਆਪਣੇ ਉਸ ਬੋਲਾਂ ਦੇ ਤੌਰ ਦੇ ਉੱਤੇ ਮਾਫੀ ਮੰਗਦੇ ਆ ਜੀ ਠੀਕ ਆ ਜੀ ਗਾਂ ਤੋਂ ਇਸ ਚੀਜ਼ ਦਾ ਅਸੀਂ ਧਿਆਨ ਰੱਖਾਂਗੇ ਜੀ ਕਿ ਕੋਈ ਵੀ ਸਾਡੇ ਟਾਬੇ ਤੇ ਕੋਈ ਐਦਾਂ ਦਾ ਕੰਮ ਨਾ ਹੋਵੇ ਜਿਸ ਤਰ੍ਹਾਂ ਕਿ ਖਥਲੀ ਸਾਹਿਬ ਦੀ ਇੱਜ਼ਤ ਨੂੰ ਜਾਂ ਕਿਸੇ ਵੀ ਨੂੰ ਖਰਾਬੀ ਆਵੇ ਜੋ ਵੀ ਬਾਕੀ ਪਰਵਾਨ ਕੀਤੇ ਆ ਸਾਨੂੰ ਰੇਟ ਲਿਸਟਾਂ ਦੇ ਕੈਮਰਿਆਂ ਦੇ ਭਾਜੀ ਹੋਰਾਂ ਨੇ ਉਹ ਅਸੀਂ ਤੁਹਾਨੂੰ ਕਰਕੇ ਬਕਾਇਦਾ ਥਲੀ ਸਾਹਿਬ ਨੂੰ ਦੁਬਾਰਾ ਬੁਲਾਵਾਂਗੇ 1 ਮਹੀਨੇ ਬਾਅਦ ਕਿ ਭਾਜੀ ਹੁਣ ਆਪਨੀ ਆ ਕੇ ਸਾਰਾ ਕੁਝ ਚੈਕਿੰਗ ਕਰੋ ਠੀਕ ਹੈ ਠੀਕ ਹੈ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਦਾਂ ਵੀ ਜੋ ਵੀ ਹੋਇਆ ਜਾਂ ਜਿਹੜੀ ਤਲਕੀ ਜਿਹੜੀ ਤਲਕੀ ਹੋਈ ਆ ਤਲਕੀ ਜੋ ਵੀ ਮਾੜਾ ਮੋਟਾ ਕੁਝ ਹੋਇਆ ਜਾਂ ਉਹਦੇ ਵਾਸਤੇ ਅਸੀਂ ਮਾਫੀ ਮੰਗਦੇ ਆ ਜੀ। ਅੱਛਾ ਜਿਹੜੇ ਕੈਮਰੇ ਆ ਮਹੀਨਾ ਦੀਆਂ 48 ਘੰਟੇ ਦਾ ਟਾਈਮ ਸਰ ਕੈਮਰੇ ਕੈਮਰੇ 48 ਘੰਟੇ ਚ ਲੱਗਣਗੇ ਮੈਂ ਕਿਹਾ ਕਿ ਸਰ ਨੂੰ ਕਿ ਮਹੀਨੇ ਬਾਅਦ ਅਸੀਂ ਆਪਣੀ ਰੇਟ ਨਹੀਂ ਆਊਗੀ ਕਿਸੇ। ਕੰਪਲੀਟ ਨਹੀਂ ਆਊਗੀ ਤੇ ਮਹੀਨੇ ਬਾਅਦ ਸਲੀਪ ਸਾਹਿਬ ਨੂੰ ਮੌਕੇ ਤੇ ਬੁਲਾਇਆ ਬੰਦ ਜੀ ਅਸੀਂ। ਆਪਾਂ ਕੋਲ ਲਿਖਦੀ ਕੰਪਲੀਟ ਸੀ ਉਹ ਤਾਂ ਨਹੀਂ ਆਊਗੀ। ਸਰ ਜੀ ਨਹੀਂ ਆਊਗੀ ਜੀ ਬਿਲਕੁਲ ਬਿਲਕੁਲ ਲਿਖੀ ਸੀ ਤਿੰਨ ਚੀਜ਼ਾਂ ਫਾਲਤੂ ਆ ਗਿਆ ਸੀ ਉਹ ਤਾਂ ਨਹੀਂ ਹੋਣਗੀਆਂ। ਬਿਲਕੁਲ ਕੁਝ ਨਹੀਂ ਕੋਈ ਕੰਪਲੀਟ ਨਹੀਂ ਆਈ ਜੀ। ਤਿੰਨ ਚੀਜ਼ਾਂ ਫਾਈਨਲ ਹੋਈਆਂ ਨੇ ਜੀ ਕੈਮਰੇ ਵਾਲੀਆਂ। ਕੈਮਰੇ ਵਾਲ ਦਾ ਹੋਇਆ ਉਹ ਕਬਜ਼ਾ ਤੁਸੀਂ ਜਿੰਨਾ ਤੁਹਾਨੂੰ ਅਲਾਟ ਹੋਈ ਜਗਾ ਉਹਨੇ ਚ ਰੱਖੋਗੇ ਬਾਕੀ ਕਬਜ਼ਾ ਤੁਸੀਂ ਖਾ ਸੁਖਦੇਵ ਭਾਜੀ ਹੋਰਾਂ ਨੇ ਸਾਰਾ ਤੁਹਾਨੂੰ ਦੱਸ ਹੀ ਦਿੱਤਾ ਜੋ ਇਹਨਾਂ ਨੇ ਗੱਲ ਕਹੀ ਹੈ ਉਹਨੂੰ ਮੈਂ ਵੀ ਮੰਨਦਾ ਜੋ ਇਹਨਾਂ ਨੇ ਗੱਲ ਕੀਤੀ ਹੈ ਵੀ ਉਹ ਡਿਊਟੀ ਲੱਗੀ ਹੋਈ ਸੀਗੀ ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਸਾਹਿਬ ਦਾ ਸ਼ੁਕਰ ਕਰਦਾ ਕਿਉਂਕਿ ਉਹ ਇੰਨਾ ਬਿਆਨਤਾ ਹੈ ਪਾਪੀ ਤੇ ਪਾਪੀ ਨੂੰ ਵੀ ਕਿਸੇ ਹੋਰ ਦੇ ਪਾਪ ਦੇ ਲਈ ਚੁਣ ਲੈਂਦਾ ਉਹ ਤੇ ਉਹ ਸਾਡੀ ਸੇਵਾ ਲੱਗੀ ਕਿਉਂਕਿ ਜਦੋਂ ਸਾਨੂੰ ਇੱਕ ਅਚਨਚੇਤ ਹੈ ਕਈ ਵਾਰ ਫੋਨ ਆਉਂਦੇ ਬਹੁਤ ਫੋਨ ਆਉਂਦੇ ਵੀ ਆ ਮੁੱਦਾ ਹੈ ਜੀ ਇੱਦੇ ਤੇ ਆ ਕੇ ਕਵਰੇਜ ਕਰੋ ਨਹੀਂ ਜਾਇਆ ਜਾਂਦਾ ਇਹ ਇੱਕ ਵੀਰ ਮੈਨੂੰ ਦੱਸਦਾ ਵੀ ਇਸ ਤਰ੍ਹਾਂ ਕਰਕੇ ਇੱਕ ਬੰਦਾ ਉੱਥੇ 20 ਸਾਲ ਤੋਂ ਲੁੱਟ ਹੋ ਰਹੀ ਤੇ ਹੁਣ ਜਿਹੜਾ ਬੰਦਾ ਕਾਊਂਟਰ ਤੇ ਖੜਦਾ ਉਹ ਸਾਬਤ ਸੂਰਤ ਹੈ ਦਾੜਾ ਪ੍ਰਕਾਸ਼ ਹੈ ਤੇ ਮਾਨੂੰ ਬੜੀ ਠੇਸ ਪੁੱਜੀ ਇਹ ਗੁਰੂ ਨੇ ਆਪ ਹੀ ਤੋੜ ਲਿਆ ਮਗਰ ਚੱਲਦੇ ਆ ਜੀ ਚਲੋ ਇਹ ਪਰਮਾਤਮਾ ਦੇ ਭਾਣੇ ਚ ਗਏ ਜੇ ਉੱਥੇ ਧੰਨਵਾਦ ਆਉਨਾ ਪੱਤਰਕਾਰ ਸਹਿਬਾਨਾਂ ਦਾ ਜਿਨ੍ਹਾਂ ਨੇ ਇਹਨਾਂ ਨੂੰ ਸਲਾਹ ਦਿੱਤੀ ਵੀ ਪੀਲਾ ਕਾਰਡ ਚੈੱਕ ਕਰ ਲਿਓ ਇਹਦਾ ਆ ਗਿਆ ਮੈਂ ਦੇਣ ਬਾਈ ਜੀ ਉਹ ਆਏ ਨਹੀਂ ਮੇਰਾ خیال ਉਹ ਜੇ ਉਹ ਕਿਤੇ ਇਹਨੂੰ ਵੀਰ ਨੂੰ ਨਾ ਕਹਿੰਦੇ ਪੀਲਾ ਕਾਰਡ ਫਿਰ ਮੈਂ ਉਹ ਗਾਹਕ ਦੇ ਜਿਨ੍ਹਾਂ 140 ਦੇ 1750 ਲਏ ਸੀ ਉਹਦੀ ਮੈਂ ਲੈ ਲੈਣਾ ਸੀ ਜੀ ਵਰਸ਼ਨ ਤੇ ਕਿਹਨਾਂ ਦਾ ਲੈ ਲੈਣਾ ਸੀਗਾ ਜੀ ਉਹ ਖਬਰ ਚੱਲ ਜਾਣੀ ਸੀ ਉਹਦਾ ਫਿਰ ਕਮੈਂਟਾਂ ਦੇ ਵਿੱਚ ਮਾੜਾ ਮੋਟਾ ਹੁੰਦਾ ਹੁੰਦਾ ਪਰ ਜਿਹੜਾ ਉਹ ਪੀਲਾ ਕਾਰਡ ਚੈੱਕ ਕਰਨ ਵਾਲਾ ਕੰਮ ਕਰ ਲਿਆ ਉਹ ਗੁਰੂ ਸਾਹਿਬ ਨੇ ਹੀ ਵਿੱਦ ਬਣਾਈ ਹੋਈ ਸੀ ਬਾਈ ਜੀ ਸਾਰਾ ਕੁਝ ਪ੍ਰਮਾਤਮਾ ਦੇ ਭਾਣੇ ਨੂੰ ਮੈਂ ਵੇਖ ਰਿਹਾ ਸੀਗਾ ਹੁਣ ਤੱਕ ਮੈਂ ਦੇਖ ਰਿਹਾ ਉਸ ਚੀਜ਼ ਨੂੰ ਵੀ ਕਿਵੇਂ ਗੁਰੂ ਸਾਹਿਬ ਨੇ ਉਹ ਕੰਮ ਕੀਤਾ ਕਰਵਾਇਆ 20 ਸਾਲ ਤੋਂ ਠੱਗੀ ਤੇ ਫਿਰ ਉਹ ਕਹਿੰਦੇ ਜੀ ਗੁੰਡੇ ਵੀ ਪਾਲੇ ਹੋਏ ਸੀ ਕੁਝ ਕਿਉਂਕਿ 50 60 ਬੰਦੇ ਤਾਂ ਸਾਡੇ ਕੋਲ ਵੀ ਗੱਡੀ ਘੇਰ ਲਈ ਉਹਨਾਂ ਨੇ ਗੱਡੀ ਘੇਰੀ ਵੀਡੀਓ ਬਣਾਉਣ ਲੱਗੇ ਬਹੁਤ ਕੁਝ ਹੋਇਆ ਉੱਥੇ ਪਰ ਪ੍ਰਮਾਤਮਾ ਦੀ ਕਿਰਪਾ ਜਦੋਂ ਵਾਹਿਗੁਰੂ ਨੇ ਆਪ ਮੇਰ ਕਰਕੇ ਭੇਜਿਆ ਹੁੰਦਾ ਫਿਰ ਬਚਾਉਣ ਵਾਲਾ ਵੀ ਮਾਲਕੇ ਹੁੰਦਾ 60 ਬੰਦੇ ਇੱਕ ਪਾਸੇ ਹੁਣ 4 ਬੰਦੇ ਇੱਕ ਪਾਸੇ ਹੁਣ 5 ਤੇ ਉਹਨਾਂ ਤੇ ਹਮਲਾ ਵੀ ਨਹੀਂ ਹੱਥ ਵੀ ਨਹੀਂ ਆ ਆਏ ਕਹਿੰਦੇ ਟੱਚ ਆ ਮੇਰੇ ਕੇਸ ਨੂੰ ਜੀ ਆਪ ਨਹੀਂ ਕਰਨ ਦਿੱਤਾ ਵਾਹਿਗੁਰੂ ਨੇ ਤੇ ਉਹ ਮਾਲਕ ਦਾ ਭਾਣਾ ਸੀ ਜੀ ਪ੍ਰਮਾਤਮਾ ਦਾ ਤੇ ਰਹੀ ਗੱਲ ਉਸ ਤੋਂ ਬਾਅਦ ਦੀ ਘਟਨਾ ਦੀ ਮੈਨੂੰ ਲਗਾਤਾਰ ਫੋਨ ਆਏ ਬੀ ਦੱਸੋ ਜੀ ਹੁਣ ਧਰਾਮਾ ਲਵਾਓ ਕਿਹੜੀਆਂ ਲਵਾਉਣੀਆਂ ਇਹਨਾਂ ਦੇ ਉੱਤੇ ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਖੜਾ ਹਾਂ ਉਸ ਪਰਿਵਾਰ ਦੇ ਨਾਲ ਜੇ ਰਤੀ ਜਿੰਨਾ ਵੀ ਮੇਰੇ ਅੰਦਰ ਨਫ਼ਰਤ ਗੁੱਸਾ ਕੁਝ ਵੀ ਹੋਇਆ ਮੈਂ ਦੇਣਦਾਰ ਮੇਰਾ ਸਿਰਫ ਨਿੱਜੀ ਇੰਨਾ ਕੁ ਹੋਆ ਮੇਰਾ ਜਿਹੜਾ ਪਰਸਨਲ ਫੋਨ ਸੀ ਉਹ ਚੋਰੀ ਹੋ ਗਿਆ ਇਸ ਤੋਂ ਇਲਾਵਾ ਮੇਰਾ ਨਿੱਜੀ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜਨ ਦੀ ਗੱਲ ਅੱਜ ਹੋਈ ਹੈ ਇਹ ਮੈਂ ਵੀ ਇਸ ਗੱਲ ਨੂੰ ਤੁਹਾਡੇ ਅੱਗੇ ਰੱਖਦਾ ਵੀ ਮੈਂ 1% ਵੀ ਜਿਵੇਂ ਵੀਰ ਜੀ ਨੇ ਬਖਸ਼ਿਸ਼ ਵਾਲੀ ਕਹਾਣੀ ਸੁਣਾਈ ਹੈ ਨਾ ਭਾਂਡੇਆਂ ਵਾਲੀ ਭਾਂਡੇ ਚੋਰ ਦੀ ਗੁਰੂ ਪਾਤਸ਼ਾਹ ਜੀ ਨੇ ਉਹ ਹੱਦੇ ਦਿਲ ਦਿੱਤਾ ਹੋਇਆ ਮੈਨੂੰ ਜੇ ਤਾਂ ਮੇਰੇ ਕੋਈ ਕੇਸਾਂ ਦੀ ਬਿਆਦ ਵੀ ਜਾਂ ਕੁਝ ਹੁੰਦੀ ਫਿਰ ਤਾਂ ਮੈਂ ਉੱਥੇ ਖਲਾਰੇ ਪਾਉਂਦਾ ਕਿਉਂਕਿ ਉਹ ਉਹ ਬਖਸ਼ਣ ਨੂੰ ਨਹੀਂ ਕੀਤਾ ਗੁਰੂ ਸਾਹਿਬ ਨੇ ਪਰ ਹੁਣ ਪਾਣੀ ਤੋਂ ਵੀ ਠੰਡੇ ਦਿੱਤੇ ਹੋਏ ਆਹਰ ਦੇ ਗੁਰੂ ਨੇ ਇੱਕ ਸ਼ਬਦ ਆ ਗੁਰੂ ਸਾਹਿਬ ਦਾ ਸ਼ਬਦ ਹੈ ਪ੍ਰਭ ਪਾਸ ਜਨ ਕੀ ਅਰਦਾਸ ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਹਚਾਈ ਇਹ ਤੁਕ ਪੜਨ ਦੇ ਲਈ ਬਹੁਤ ਵੱਡਾ ਜਿਗੜਾ ਚਾਹੀਦਾ ਉਹ ਜਿਗਰਾ ਵੀ ਨਹੀਂ ਹੈਗਾ ਭਾਈ ਜੀ ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਹਚਾਈ ਉਹ ਉਹ ਜਿਗਰਾ ਨਹੀਂ ਹੈਗਾ ਅਸੀਂ ਤਾਂ ਗੁਰੂ ਅੱਗੇ ਕਹਿੰਦੇ ਆ ਵੀ ਵਾਹਿਗੁਰੂ ਸਮਤ ਬਖਸ਼ਨੀ ਉਹ ਕਿੰਨੇ ਤੋਂ ਕਿੰਨਾ ਪਾਪੀ ਸਾਡੇ ਖਿਲਾਫ ਬੋਲਣ ਵਾਲਾ ਕਿਉਂ ਨਾ ਹੋਵੇ ਅਸੀਂ ਤਾਂ ਅਰਦਾਸ ਸਰਬੱਤ ਦੇ ਭਲੇ ਦੀ ਕਰਦੇ ਆ ਤੇ ਗਰੀਬ ਦੇ ਨਾਲ ਹੋ ਰੇ ੱੱੱਕੇ ਦੇ ਲਈ ਬਾਈ ਜੀ ਗਰੀਬ ਦੇ ਨਾਲ ਸੰਗਤ ਜੀ ਜਿੱਥੇ ੱੱੱਕਾ ਹੋ ਰਿਹਾ ਸੀਗਾ ਉੱਥੇ ਗੁਰੂ ਨਾਲ ਆਪ ਲੈ ਕੇ ਗਏ ਗੁਰੂ ਸਾਹਿਬ ਉਹਦੇ ਹੁਕਮ ਦੇ ਵਿੱਚ ਗਏ ਜੋ ਕੁਝ ਹੋਇਆ ਮੈਨੂੰ ਕੁਝ ਨਹੀਂ ਪਤਾ ਜੀ ਮੈਂ ਉੱਥੇ ਕੀ ਬੋਲੀ ਗਿਆ ਕੀ ਨਹੀਂ ਬੋਲਿਆ ਕਿਵੇਂ ਵਿਦ ਬਣੀ ਗਈ ਉਹਦਾ ਨਤੀਜਾ ਇਹ ਆ ਵੀ ਅੱਜ ਉਹ ਪਰਿਵਾਰ ਕਹਿੰਦਾ ਵੀ ਸਾਡੀ ਇੱਜ਼ਤ ਦਾ ਸਵਾਲ ਹੈ ਕਿਉਂਕਿ ਮੈਂ ਵੀ ਇਹ ਮੰਨਦਾ ਵੀ ਜਦੋਂ ਗੁਰੂ ਦੇ ਦਰ ਦੇ ਉੱਤੇ ਆ ਕੇ ਜਗਦੀਪ ਸਿੰਘ ਇਹ ਕਹੇ ਵੀ हे ਵਾਹਿਗੁਰੂ ਲੋਕ ਤਾਂ ਮੈਨੂੰ ਥਲੀ ਸਾਹਿਬ ਕਹਿੰਦੇ ਆ ਪਰ ਮੈਂ ਹੈ ਕੁੱਤਾ ਹੀ ਆ ਹਰ ਜਿਓ ਨਿਮਾਣਿਆ ਤੂੰ ਮਾਨਿਕ ਸ਼ਬਦ ਆਉਂਦਾ ਉਹਦੇ ਵਿੱਚ ਇੱਕ ਪੰਗਤੀ ਆਉਂਦੀ ਹੈ ਕਰਮ ਨਾ ਜਾਣਾ ਧਰਮ ਨਾ ਜਾਣਾ ਸਾਹ ਨਾ ਜਾਣਾ ਤੇਰੀ ਕਰਮ ਨਾ ਜਾਣਾ ਧਰਮ ਨਾ ਜਾਣਾ ਇਸ ਤਰ੍ਹਾਂ ਦੀ ਇੱਕ ਪੰਕਤੀ ਹੋ ਰਹੀ ਹੈ ਮਤਲਬ ਕਿ ਲੋਭੀ ਮਾਇਆ ਤਾਰੀ ਨਾਮ ਪਰਿਓ ਭਗਤ ਗੋਬਿੰਦ ਕਾ ਇਹ ਰੱਖੋ ਪੈਰਜ ਤੁਬਾਰੀ ਤੁਮਾਰੀ ਕਰਮ ਨਹੀਂ ਜਾਣਦਾ ਮੈਂ ਇਹ ਅਰਦਾਸ ਕਰਦਾ ਵਾਹਿਗੁਰੂ ਮੈਂ ਤਾਂ ਕਰਮ ਨਹੀਂ ਜਾਣਦਾ ਧਰਮ ਨਹੀਂ ਜਾਣਦਾ ਮਾਇਆ ਦੇ ਲੋਭ ਨੇ ਮੈਨੂੰ ਘੇਰਿਆ ਹੋਇਆ ਪਰ ਇਸ ਕੁੱਤੇ ਨੂੰ ਤੇਰਾ ਦਾਸ ਕਹਿੰਦੇ ਆ ਜੇ ਤੇਰਾ ਇਹ ਗੋਬਿੰਦ ਦਾ ਭਗਤ ਕਿਹਾ ਜਾਂਦਾ ਜੇ ਮੈਨੂੰ ਤਾਂ ਫਿਰ ਹੁਣ ਮੇਰੀ ਪੈਜ ਰੱਖਣਾ ਆਪਣੇ ਨਾਮ ਦੀ ਪੈਜ ਰੱਖਣਾ ਤੇਰਾ ਕੰਮ ਆ ਗੁਰੂ ਤਾਂ ਮੇਰੀ ਬੇਨਤੀ ਹੈ ਜੀ ਵੀ ਵੀਰ ਜੀ ਹੋਰ ਨੇ ਪਹਿਲਾਂ ਹੀ ਬਹੁਤ ਕੁਝ ਦੱਸ ਦਿੱਤਾ ਜਿਹੜੀ ਪਰਸਨਲ ਦੀ ਗੱਲ ਸੀ ਮੈਂ ਦੱਸਤੀ ਆ ਜੀ ਜੋ ਹੁਣ ਤੁਸੀਂ ਕਾਰਜ ਕਰਨਾ ਚਾਹੁੰਦੇ ਹੋ ਤੁਸੀਂ ਆਪਣਾ ਸੀ ਜਿਵੇਂ ਵੀ ਮੇਰਾ ਤਾਂ ਵੀਰ ਜੀ ਸੁਝਾਅ ਬਣਦਾ ਨਹੀਂ ਮੈਂ ਬਤੌਰ ਪੱਤਰਕਾਰ ਮੈਂ ਸਿਰਫ ਉਸ ਚੀਜ਼ ਨੂੰ ਉਜਾਗਰ ਕਰਨ ਆਇਆ ਸੀ ਪਰ ਮੈਂ ਤਾਂ ਚਾਹੂੰਗਾ ਜੇ ਜਿਹੜਿਆ ਇਹਨਾਂ ਨੇ ਗੱਲ ਕੀਤੀ ਹੈ ਗੁਰੂ ਦੀ ਹਜ਼ੂਰੀ ਦੇ ਵਿੱਚ ਵੀਰ ਨੂੰ ਬੁਲਾਓ ਕਿਉਂਕਿ ਇੱਕ ਪਾਪੀ ਹੁੰਦਾ ਇੱਕ ਮਹਾਪਾਪੀ ਹੁੰਦਾ ਜਿਹੜਾ ਪਾਪੀ ਮਹਾਪਾਪੀ ਹੁੰਦਾ ਉਹ ਉਹ ਜਿਹੜੀਆਂ ਮਰਜੀ ਜਿਵੇਂ ਬਾਜੀ ਨੇ ਦੱਸਿਆ ਵੀ ਰਾਜਨੀਤਿਕ ਲੀਡਰ ਇਹ ਮਹਾਪਾਪੀ ਵਾਲੀ ਲਾਈਨ 'ਚ ਆਉਂਦੇ ਆ ਗੁਰੂ ਦੇ ਖੜ ਕੇ ਕਹਿ ਦਿੰਦੇ ਆ ਜੀ ਕੱਖ ਨਾ ਰਹੇ ਫੇ ਕੱਖ ਰਹਿੰਦਾ ਵੀ ਨਹੀਂ ਤੇ ਜਿਹੜਾ ਪਾਪੀ ਹੁੰਦਾ ਨਾ ਭੈਜਾ ਹੁੰਦਾ ਉਹਨੂੰ ਅਸੀਂ ਕਸਮ ਖਵਾਉਣ ਦੀ ਕੋਸ਼ਿਸ਼ ਕੀਤੀ ਉਹਨੂੰ ਵੀ ਖਾ ਤੂੰ ਜੇ ਇਮਾਨਦਾਰ ਆਪਣੇ ਬੱਚਿਆਂ ਦੀ ਕਸਮ ਖਾਉਂਨੇ ਖਾਦ ਹੀ ਨਹੀਂ ਐਦਾ ਮਤਲਬ ਕਿਤੇ ਕਿਣਕਾ ਹੈਗਾ ਮੈਂ ਐ ਨਹੀਂ ਕਹਿੰਦਾ ਵੀ ਇਹਨਾਂ ਦਾ ਘੜਾਪਨ ਹੋਣਾ ਸੀ ਉਹ ਜਿਹੜੇ ਅੰਦਰ ਇੱਕ ਸਚਾਈ ਸੀ ਨਾ ਉਹਨਾਂ ਦੇ ਅੰਦਰ ਇੱਕ ਸਚਾਈ ਵਾਹਿਗੁਰੂ ਨੇ ਸੱਜਣ ਠੱਗ ਨੂੰ ਭਾਈ ਸੱਜਣ ਬਣਾਉਣਾ ਸੀ ਹੇ ਵਾਹਿਗੁਰੂ ਉਸ ਸੱਜਣ ਠੱਗ ਨੂੰ ਅੱਜ ਤੋਂ ਭਾਈ ਸੱਜਣ ਬਣਾ ਦੇ ਮੇਰੀ ਬੇਨਤੀ ਹੈ ਤੇ ਤੁਸੀਂ ਸੰਗਤਾਂ ਨੇ ਜੋ ਵੀ ਪਿਆਰ ਬਖਸ਼ਿਆ ਉਹ ਵੀ ਉਸ ਮਾਲਕ ਦੀ ਓੜਿਆਈ ਆ ਉਹਦਾ ਉਹਦਾ ਧੰਵਾਦ ਆ ਅਸੀਂ ਹੈ ਨਹੀਂ ਐਨੇ ਜੋਗੇ ਹੈ ਨਹੀਂ ਕਿ ਵਾਹਿਗੁਰੂ ਸਾਡੇ ਵਿਚਾਰ ਸਾਡੇ ਮਾਪਿਆਂ ਕੋਲ ਨੰਗੇ ਹੋ ਜਾਣ ਬਾਈ ਜੀ ਸਾਨੂੰ ਬੇਜ दखਲ ਕਰ ਦੇਣ ਪਰ ਇਹ ਗੁਰੂ ਤੂ ਬੇਅੰਤ ਆ ਸਾਡੇ ਜਿਵੇਂ ਪਰਦੇ ਟਕੇ ਹੋਏ ਹਰੇਕ ਦੇ ਟਕੀ ਪਰ ਹਰੇਕ ਨੂੰ ਜਿਹੜਾ ਵੀ ਅੰਦਰੋਂ ਸੱਜਣ ਠੱਗ ਹੈ ਉਹਨੂੰ ਭਾਈ ਸੱਜਣ ਬਣਾ ਦੀ ਮੈਂ ਗੁਰੂ ਸਾਹਿਬ ਤੇਰੇ ਚਰਨਾਂ ਦੇ ਵਿੱਚ ਦਿਲੋਂ ਅਰਦਾਸ ਕਰਕੇ ਅੱਜ ਜਾਂਦਾ ਤੇ ਵੀਰ ਜੀ ਨੇ ਕਿਹਾ ਵੀ ਸੁਝਾਅ ਲੈਣ ਦੀ ਗੱਲ ਹੈ ਤਾਂ ਇੱਥੇ ਗੁਰਬਰਾਣਾ ਜੀ ਆਏ ਹੋਏ ਨੇ ਮੈਂ ਗੁਰਬਰਾਣਾ ਜੀ ਤੋਂ ਇੱਕ ਗੱਲ ਹੋਰ ਮੈਨੂੰ ਇਹ ਵੀ ਕਿਹਾ ਜਾਂਦਾ ਵੀ ਇਹ ਇੱਕ ਮਜਬ ਦਾ ਪੱਤਰਕਾਰ ਹੈ ਜੀ ਦੇਖੋ ਜੀ ਮੈਂ ਆਪਣੇ ਧਰਮ ਨੂੰ ਪਿਆਰ ਕਰਦਾ ਹਰੇਕ ਦਾ ਫਰਜ਼ ਹੈ ਦੂਜਿਆਂ ਦੇ ਹਰੇਕ ਦੇ ਧਰਮ ਦਾ ਮੈਂ ਸਤਿਕਾਰ ਕਰਦਾ ਜੀ ਤੇ ਮੈਨੂੰ ਤਾਂ ਇਹ ਪਤਾ ਲੱਗਿਆ ਸੀ ਨਾ ਵੀ ਉਹ ਸਰੂਪ ਦਾੜੀ ਰੱਖੀ ਹੋਈ ਜੀ ਮੈਂ ਤਾਂ ਇਸ ਕਰਕੇ ਆਇਆ ਸੀ ਜੀ ਵੀ ਉਹ ਕੰਮ ਕਰੀ ਜਾਂਦਾ ਉਹ ਮੇਰਾ ਇਹ ਬਹੁਤ ਇਹਨਾਂ ਕਿਹਾ ਵੀ ਉਹ ਭਾਈ ਇੱਕ ਮੱਜਬ ਕਰਕੇ ਚਲੇ ਗਿਆ ਗੁਰੂ ਪਾਸ਼ਾ ਜਾਣੀ ਜਾਣ ਨੇ ਸਰਬੱਤ ਦੇ ਭਲੇ ਦੇ ਵਿੱਚ ਸਾਰੇ ਧਰਮਾਂ ਦੇ ਸਾਰੀਆਂ ਜਾਤਾਂ ਪਾਤਾਂ ਆਉਂਦੀਆਂ ਜੀ ਜਿੰਨੀਆਂ ਅੱਜ ਤੱਕ ਕੋਈ ਇੰਟਰਵਿਊ ਕੀਤੀਆਂ ਜੇ ਕਿਸੇ ਨੂੰ ਸਾਨੂੰ ਪਤਾ ਲੱਗਦਾ ਵੀ ਕਿਸੇ ਦੇ ਇਸ ਤਰ੍ਹਾਂ ਦੀ ਕੋਈ ਗੱਲ ਹੈ ਕਿਸੇ ਨੂੰ ਮਦਦ ਦੀ ਕਿਸੇ ਤਰ੍ਹਾਂ ਦੀ ਲੋੜ ਹੈ ਤਾਂ ਉਹਦਾ ਨਾਂ ਤਾਂ ਕਦੇ ਜਾਤ ਪੁੱਛੀ ਜੀ ਨਾ ਕਦੇ ਨਾਮ ਪੁੱਛਿਆ ਪਰ ਜਿੰਨਿਆਂ ਦੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਤੇ ਹੁਣ ਮੈਂ ਕਹਿ ਦਮਾ ਵੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਤਾਂ ਫਲ ਦੇ ਤੋ ਜਦੋਂ ਅਸੀਂ ਇਹ ਹੀ ਕਬੂਲ ਕਰ ਲਿਆ ਅਸੀਂ ਤਾਂ ਕੁਝ ਕਰਿਆ ਹੀ ਨਹੀਂ ਫਿਰ ਫਲ ਵੀ ਕਿੱਥੋਂ ਮੰਗ ਸਕਦੇ ਆਂ ਭਾਈ ਅਰਦਾਸ ਦਾ ਪਰ ਵਾਹਿਗੁਰੂ ਸੱਚਾ ਪਾਤਸ਼ਾਹ ਸਰਬੱਤ ਦਾ ਭਲਾ ਕਰੀ ਤੇ ਗੌਰਵ ਰਾਣਾ ਜੀ ਆ ਜੋਗੀ ਜੀ ਹੈਗੇ ਨੇ ਭਾਈ ਮਾਨ ਸਿੰਘ ਜੀ ਆਏ ਨੇ ਤੇ ਹੋਰ ਵੀ ਖੋਸਾ ਜਥੇਬੰਦੀ ਤੋਂ ਹੈਗੇ ਨੇ ਆਗੂ ਸਹਿਬਾਨ ਜਿਹੜੇ ਜਿਹੜੇ ਵੀਰ ਹੈ ਨੇ ਤੇ ਇੱਕ ਵੀਰ ਰਣਵੀਰ ਸਿੰਘ ਜੀ ਅੱਜ ਜਰਾ ਆਇਓ ਜੀ ਇਹ ਰਣਵੀਰ ਸਿੰਘ ਜੀ ਆ ਜੀ ਦੁਸਾਂਜ ਤੋਂ ਇਨਾ ਦੇ ਨਾਲ ਵੀ ਉਹ ਠੱਗੀ ਦਾ ਸ਼ਿਕਾਰ ਹੋ ਜਾਈਏ ਕਹਿੰਦੇ ਮੈਂ ਆਉਣਾ ਬਹੁਤ ਮੈਨੂੰ ਫੋਨ ਅਜੇ ਆਏ ਵੀ ਜੀ ਐਫੀਡੈਂਟ ਵੀ ਦੇਣੇ ਪਏ ਦੇ ਦਾਂਗੇ ਇੱਥੇ ਵੀ ਬੈਠੇ ਹੋਣੇ ਬਹੁਤ ਬੈਠੇ ਹੋਣਗੇ ਜੀ ਪਰ ਮੈਂ ਤਾਂ ਮੇਰੀ ਜੇ ਮੇਰੀ ਦਿਲੋਂ ਇੱਛਾ ਜੀ ਮੇਰਾ ਵੈਸੇ ਨਿੱਜੀ ਤਾਂ ਕੋਈ ਹੈ ਨਹੀਂ ਜੀ ਨਾ ਮੇਰਾ ਕੋਈ ਉਹ ਪਰ ਵੀ ਇੱਥੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜੇ ਉਹਨਾਂ ਨੂੰ ਕਰਕੇ ਤੇ ਦੂਜਾ ਕੈਮਰਿਆਂ ਵਾਲਾ ਸੀਨ ਕੀਤਾ ਜਾ ਸਕਦਾ ਤੇ ਵਾਹਿਗੁਰੂ ਸੱਚੇ ਪਾਸ਼ਾ ਸੱਜਣ ਠੱਗ ਨੂੰ ਭਾਈ ਸੱਜਣ ਬਣਾ ਦੇ ਤੇ ਇਹ ਵੀ ਨਾ ਹੋਵੇ ਜੀ ਵੀ ਜੇ ਉਹ ਅੱਜ ਤੋਂ ਬਾਅਦ ਸੁਧਰਦਾ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਪਰਿਵਾਰ ਨੂੰ ਜਾਂ ਉਹਨਾਂ ਨੂੰ ਕਦੇ ਟੌਰਚਰ ਕਰਨ ਦੀ ਕੋਸ਼ਿਸ਼ ਕਰੀਏ ਅਸੀਂ ਵੀ ਗੁਰੂ ਦੇ ਸੇਖਾਂ ਸਾਰੇ ਅੱਜ ਗੁਰੂ ਦੀ ਹਜ਼ੂਰੀ ਚ ਬੈਠੇ ਆ ਜੀ ਇੱਥੇ ਹੀ ਉਹਨੂੰ ਛੱਡ ਦਈਏ ਸਾਰਾ ਭੁੱਲ ਜਾਈਏ ਕਦੇ ਵੀ ਇਹ ਮੇਣਾ ਬੀਨਾ ਬੱਜੇ ਦੀ ਬਾਈ ਤੁਹਾਡੇ ਇਸ ਤਰ੍ਹਾਂ ਹੋਇਆ ਸੀ ਜਿਉਂ ਉਹਨਾਂ ਨੇ ਕੱਲੂ ਬੱਚਿਆਂ ਦੇ ਵਿਆਹ ਵੀ ਕਰਨੇ ਆ ਜੋ ਸੁਧਰ ਜਾਂਦੇ ਆ ਤਾਂ ਕੋਈ ਪਾਨੀ ਮਾਰ ਕੇ ਨਹੀਂ ਕਹੂੰਗਾ ਵੀ ਉਹ ਟਾਬੇ ਵਾਲਾ ਸੀਗਾ ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ